ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈ। ਪਾਣੀ ਓਵਰਫਲੋ ਹੋਣ ਕੇ ਖੇਤਾਂ ਦੇ ਵਿੱਚ ਜਾ ਰਿਹਾ ਹੈ, ਲੋਕਾਂ ਦੇ ਘਰਾਂ ਤੱਕ ਪਹੁੰਚ ਰਿਹਾ ਹੈ। firozpur ਦੇ ਵਿੱਚ ਦਰਿਆ ਦੇ ਨਾਲ ਦੇ ਪਿੰਡਾਂ ਦੀਆਂ ਸੜਕਾਂ ਨਹਿਰਾਂ ਦਾ ਰੂਪ ਧਾਰ ਚੁੱਕੀਆਂ ਨੇ। ਪਾਣੀ ਦੀ ਮਾਰ ਝੱਲ ਰਹੇ ਲੋਕਾਂ ਦੇ ਵਿੱਚ ਭਾਰੀ ਗੁੱਸਾ ਵੀ ਹੈ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰੀ ਮਦਦ ਦੇ ਦਾਅਵੇ ਖੋਖਲੇ ਨੇ। ਪਾਣੀ ਦੀ ਮਾਰ ਹੇਠ ਆਏ ਪਿੰਡਾਂ ਦੇ ਵਿੱਚ ਕੋਈ ਮਦਦ ਨਹੀਂ ਪਹੁੰਚ ਰਹੀ। ਸੋ firozpur ਦੇ ਵਿੱਚ ਜੋ ਦਰਿਆ ਦੇ ਨਾਲ ਪਿੰਡ ਲੱਗਦੇ ਨੇ, ਉਹਨਾਂ ਪਿੰਡਾਂ ਦਾ ਬੁਰਾ ਹਾਲ ਹੈ। ਸੜਕਾਂ ਦਰਿਆਵਾਂ ਦਾ ਰੂਪ ਧਾਰ ਚੁੱਕੀਆਂ ਨੇ, ਨਾਲਿਆਂ ਦਾ ਰੂਪ ਧਾਰ ਚੁੱਕੀਆਂ ਨੇ, ਖੇਤਾਂ 'ਚ ਪਾਣੀ ਵੜ ਚੁੱਕਿਆ ਹੈ, ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ, ਮਦਦ ਨਹੀਂ ਪਹੁੰਚ ਰਹੀ। ਲੋਕ ਗੁੱਸੇ ਦੇ ਵਿੱਚ ਨੇ। ਲੋਕਾਂ ਨੇ ਕਿਹਾ ਹੈ ਕਿ ਜੋ ਮਦਦ ਦੇ ਦਾਅਵੇ ਕੀਤੇ ਗਏ, ਉਹ ਸਾਰੇ ਦੇ ਸਾਰੇ ਦਾਅਵੇ ਖੋਖਲੇ ਨੇ। ਜਿਹੜੇ ਪਿੰਡ ਪਾਣੀ ਦੀ ਮਾਰ ਹੇਠ ਨੇ, ਜਿਹੜੇ ਇਲਾਕੇ ਪਾਣੀ ਦੀ ਮਾਰ ਹੇਠ ਨੇ, ਉਹਨਾਂ ਇਲਾਕਿਆਂ ਦੇ ਵਿੱਚ ਕੋਈ ਮਦਦ ਨਹੀਂ ਪਹੁੰਚੀ।
ਸਤਲੁਜ ਦਰਿਆ ਦੇ ਪਾਣੀ ਦੀ ਮਾਰ ਆਮ ਲੋਕਾਂ ਨੂੰ ਜਿਹੜੀ ਆ ਉਹ ਪੈਂਦੀ ਹੋਈ ਦਿਖਾਈ ਦੇ ਰਹੀ ਆ। ਕਾਫੀ ਪਾਣੀ ਜਿਹੜਾ ਹੈਗਾ ਉਹ ਜਿਹੜਾ ਲੋਕਾਂ ਦੇ ਜਿੱਥੇ ਖੇਤਾਂ ਤੱਕ ਜਿਹੜਾ ਪਹਿਲਾਂ ਪਹੁੰਚਿਆ ਸੀ, ਜਿਹਨੇ ਫਸਲਾਂ ਹਜ਼ਾਰਾਂ ਏਕੜ ਜਿਹੜੀ ਆ ਉਹ ਬਰਬਾਦ ਕਰ ਦਿੱਤੀ, ਲੇਕਿਨ ਹੁਣ ਜਿਹੜਾ ਲੋਕਾਂ ਦੇ ਘਰਾਂ ਤੱਕ ਵੀ ਜਿਹੜਾ ਪਾਣੀ ਆ ਉਹ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਘਰ ਕਿਵੇਂ, ਘਰ ਦੇ ਬਾਹਰ ਕਿੰਨਾ ਪਾਣੀ ਜਿਹੜਾ ਖੜਾ ਵੀ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਤੇ ਆਵਾਜਾਈ ਜਿਹੜੀ ਆ ਉਹ ਘਰਾਂ ਦੀ ਉਹ ਬਿਲਕੁਲ ਜਿਹੜੀ ਆ ਬੰਦ ਹੋ ਕੇ ਰਹਿ ਗਈ ਆ। ਲੇਕਿਨ ਲੋਕਾਂ ਦਾ ਇਹੋ ਕਹਿਣਾ ਵੀ ਇੰਨੇ ਹਾਲਾਤ ਜਿਹੜੇ ਆ ਖਰਾਬ ਹੋ ਗਏ ਨੇ ਵੀ ਫਸਲਾਂ ਜਿਹੜੀਆਂ ਪੂਰੀ ਤਰ੍ਹਾਂ ਖਰਾਬ ਹੋ ਚੁੱਕੀਆਂ, ਲੇਕਿਨ ਉਸ ਦੇ ਬਾਵਜੂਦ ਪ੍ਰਸ਼ਾਸਨ ਇਹਨਾਂ ਦੀ ਸਾਰ ਲੈਣ ਵਾਸਤੇ ਇੱਥੇ ਨਹੀਂ ਪਹੁੰਚਿਆ, ਜੋ ਕਾਫੀ ਇੱਕ ਕਹਿ ਸਕਦੇ ਆ ਵੀ ਚਿੰਤਾ ਦਾ ਵਿਸ਼ਾ ਆਮ ਲੋਕਾਂ ਵਾਸਤੇ ਜ਼ਰੂਰ ਬਣਿਆ ਹੋਇਆ। ਸਾਡੇ ਨਾਲ ਮੌਜੂਦ ਨੇ ਲੋਕ ਕਿਸਾਨ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਵੀ ਆਖਿਰ ਇਹਨਾਂ ਦੇ ਪਿੰਡਾਂ ਦੇ ਕੀ ਹਾਲਾਤ ਨੇ ਤੇ ਕਿੰਨੇ ਪਿੰਡ ਜਿਹੜੇ ਇਸ ਟਾਈਮ ਪਾਣੀ ਦੇ ਨਾਲ ਇਸ ਇਲਾਕੇ ਦੇ ਪ੍ਰਭਾਵਿਤ ਹੋ ਰਹੇ ਨੇ। ਭਾਜੀ, ਕਿਹੜਾ ਇਲਾਕਾ ਹੈਗਾ ਤੇ ਕਿੰਨੇ ਪਿੰਡ ਜਿਹੜੇ ਆਪਾਂ?
ਇਹ ਪਿੰਡ ਬੰਡਾਲਾ ਜੀ ਤੇ ਜਾਂ ਇਲਾਕਾ ਇੱਥੇ ਬਹੁਤ ਇਹ ਛੇ ਸੱਤ ਪਿੰਡ ਆ, ਧੀਰਾ ਘਰ ਆ, ਟੱਲੀ ਗ੍ਰਾਮ ਆ, ਦੂਜਾ ਹੋਰ ਬਾਣਾ ਵਾਲੀ ਬਸਤੀ ਆ, ਅਰਾ ਕਈ ਹੋਰ ਪਿੰਡ ਆਉਂਦੇ, ਮੁੱਠਿਆਂ ਵਾਲੇ ਆਉਂਦੇ ਆ। ਇੱਥੇ ਸਾਰਾ ਪਾਣੀ ਫਸਲ, ਲੋਕਾਂ ਦੀ ਫਸਲ ਡੁੱਬ ਚੁੱਕੀ ਆ ਤੇ ਘਰਾਂ 'ਚ ਪਾਣੀ ਵੜਨ ਨੂੰ ਤਿਆਰ ਆ। ਬਹੁਤ ਮੰਦੇ ਹਾਲਾਤ ਆ। ਹੁਣ ਕਈਆਂ ਜੀਅ ਬਿਮਾਰ ਪਏ, ਕਈਆਂ ਪ੍ਰਸ਼ਾਸਨ ਦਾ ਕੋਈ ਬੰਦਾ ਇੱਥੇ ਨਹੀਂ ਵੜਿਆ।
ਤੁਸੀਂ ਸਮਝਦੇ ਹੋ ਵੀ ਇਹਨਾਂ ਹਾਲਾਤਾਂ ਦੇ ਵਿੱਚ ਵੀ ਜੇ ਪ੍ਰਸ਼ਾਸਨ ਦਾ ਕਹਿੰਦਾ ਵੀ ਅਸੀਂ ਸਾਰੀਆਂ ਸਾਰ ਲੈ ਰਹੇ ਹਾਂ, ਸਾਰੇ ਲੋਕਾਂ ਦੇ ਇੰਤਜ਼ਾਮ ਕਰਦੇ ਪਏ ਹਾਂ, ਤੇ ਲੇਕਿਨ ਤੁਸੀਂ ਕਹਿੰਦੇ ਇੱਥੇ ਕੋਈ ਬੰਦਾ ਨਹੀਂ ਵੜਿਆ, ਫਿਰ ਕਿਸ ਤਰ੍ਹਾਂ ਫਿਰ ਤੁਹਾਡਾ ਮਤਲਬ ਕਿ ਕੰਮ ਚੱਲ ਰਿਹਾ?
ਇੱਥੇ ਜਦੋਂ ਕੋਈ ਵੜਿਆ ਨਹੀਂ, ਅਸੀਂ ਕਿਵੇਂ ਆਖ ਦਈਏ ਵੀ ਕੋਈ ਬੰਦਾ ਇੱਥੇ ਵੜਿਆ? ਇੱਥੇ ਪ- ਪ੍ਰਸ਼ਾਸਨ ਦਾ ਕੋਈ ਆਣ ਕੇ ਪੁੱਛਿਆ ਵੀ ਨਹੀਂ ਕੋਈ ਵੀ ਕੀ ਇੱਥੇ ਕੋਈ ਪਾਣੀ ਕਿੰਨਾ ਕੁ ਚੜ੍ਹਿਆ, ਕਿੰਨਾ ਕੁ ਨਹੀਂ, ਕੀ ਜੀ ਕਿਸੇ ਦੇ ਠੀਕ ਆ, ਕਿਸੇ ਦੇ ਨਹੀਂ।
ਇਹ ਹਾਲਾਤ ਨੇ ਜਿਹੜੇ ਪਿੰਡਾਂ ਦੇ ਦਿਖਾਈ ਦੇ ਰਹੇ ਆ। ਭਾਜੀ, ਜਿਹੜੇ ਹਾਲਾਤ ਨੇ, ਐਸੇ ਹਾਲਾਤਾਂ ਦੇ ਨਾਲ ਫਿਰ ਤੁਹਾਡਾ ਘਰ-ਬਾਰ ਕਿਵੇਂ ਚੱਲੂ?
ਘਰ ਬਾਰ ਭਾਜੀ ਇਸ ਤਰ੍ਹਾਂ ਹੀ ਮਾਲ ਡੰਗਰ ਫਿਰ ਬਾਹਰ ਲਿਜਾਣਾ ਪੈਣਾ ਜੀ। ਇਸ ਤਰ੍ਹਾਂ ਫਿਰ ਉੱਥੇ ਮਾਲ ਸੁੱਕੇ ਥਾਂ 'ਤੇ ਪੱਠਾ ਡੱਕਾ ਫਿਰ ਸੁੱਕੇ ਥਾਂ 'ਤੇ ਪਾਉਣਾ ਪੈਣਾ ਅਤੇ ਇੱਥੇ ਤਾਂ ਮੁਸ਼ਕਲ ਬਹੁਤ ਹੋ ਜਾਂਦੀ ਜੀ।
ਤੇ ਹੁਣ ਜਿਹੜਾ ਪਾਣੀ ਹੈਗਾ ਕਿੰਨੀ ਮਾਰ ਕਰ ਚੁੱਕਾ ਤੇ ਕਿੰਨੇ ਕੁ ਹਾਲਾਤ ਨੇ ਖਰਾਬ?
ਇੱਥੇ ਹੁਣ ਸੌ ਡੇਢ ਸੌ ਕਿੱਲੇ ਦੇ ਵਿੱਚ ਇੱਕ ਸਾਨੂੰ ਪਾਣੀ ਫਿਰ ਚੁੱਕਾ ਆ ਅਤੇ ਪਾਣੀ ਦੇ ਅਜੇ ਵੀ ਪਿੱਛੋਂ ਆਏ ਆਵਾਜਾਈ ਜ਼ਿਆਦਾ ਆ।
ਹੂੰ
ਅਤੇ ਬੰਨ ਬੁੰਨ 'ਤੇ ਹੁਣ ਮਿੱਟੀ ਤਾਂ ਪਾਉਣ ਦੇ, ਪਰ ਨਹੀਂ, ਅਜੇ ਮੁਸ਼ਕਲ ਆ ਕੰਮ।
ਪਹਿਲਾਂ ਪਾਣੀ ਦੇਖਿਆ ਗਿਆ ਸੀ ਵੀ ਜ਼ਿਆਦਾ ਖੇਤਾਂ ਨੂੰ ਮਾਰ ਕਰਦਾ ਪਿਆ, ਲੇਕਿਨ ਹੁਣ ਤਾਂ ਦਿਖਾਈ ਦੇ ਰਿਹਾ ਵੀ ਸੜਕਾਂ ਨੂੰ ਵੀ ਮਾਰ ਕਰ ਰਿਹਾ ਤੇ ਲੇਕਿਨ ਘਰਾਂ ਤੱਕ ਵੀ ਜਿਹੜੇ ਬਾਹਰ ਆ ਉਹ ਪਹੁੰਚਿਆ ਹੋਇਆ ਦਿਖਾਈ ਦੇ ਰਿਹਾ।
ਹੂੰ ਹੂੰ ਹਾਂਜੀ, ਇਸ ਤਰ੍ਹਾਂ ਹੀ ਹੈ ਜੀ, ਬਹੁਤ ਮੁਸ਼ਕਲ ਵਾਲਾ ਕੰਮ ਬਣਿਆ ਪਿਆ।
ਤੇ ਘਰਾਂ ਦੇ ਫਿਰ ਹਾਲਾਤ ਕਿਵੇਂ, ਆਵਾਜਾਈ ਕਿਵੇਂ ਫਿਰ?
ਆਓ ਜਾਈ ਇਸ ਤਰ੍ਹਾਂ ਹੀ ਆ ਵੀ ਜੇ ਇਸ ਤਰ੍ਹਾਂ ਚੜ੍ਹਾਈ ਰਹੀ ਤੇ ਫਿਰ ਬੇੜੀਆਂ ਬੂੜੀਆਂ 'ਤੇ ਹੀ ਆ, ਅਤੇ ਮਾਲ ਡੰਗਰ ਬਾਹਰ ਲਿਜਾਣਾ ਪੈਣਾ ਅਤੇ ਫਿਰ ਬਹੁਤ ਮੁਸ਼ਕਲ ਹੋ ਜਾਂਦੀ।
ਪ੍ਰਸ਼ਾਸਨ ਦਾ ਕੋਈ ਮੁਲਾਜ਼ਮ ਤੇ ਜਾਂ ਸਿਹਤ ਵਿਭਾਗ ਦਾ ਕੋਈ ਵੀ ਮੁਲਾਜ਼ਮ ਜਾਂ ਅਧਿਕਾਰੀ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਕੈਂਪ ਇੱਥੇ ਲੱਗਿਆ ਦਿਖਾਈ ਨਹੀਂ ਦੇ ਰਿਹਾ, ਜੋ ਸਮਝ ਸਕਦੇ ਹਾਂ ਵੀ ਸਿਰਫ ਕਾਗਜ਼ਾਂ ਤੱਕ ਹੀ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਉਹ ਸੀਮਤ ਨੇ ਤੇ ਜ਼ਮੀਨੀ ਤੌਰ ਤੇ ਕੁਝ ਵੀ ਦਿਖਾਈ ਉਹ ਨਹੀਂ ਦੇ ਰਿਹਾ। ਜ਼ਮੀਨੀ ਤੌਰ ਤੇ ਜੇ ਕੁਝ ਨਜ਼ਰ ਆ ਰਿਹਾ ਤੇ ਲੋਕਾਂ ਦੀਆਂ ਮੁਸੀਬਤਾਂ ਜੋ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, PTC news, firozpur.